Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਆ ਰਹੇ ਹੋ ਤਾਂ Daily Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਉਂ ਲੱਗਦਾ ਜਿਵੇਂ ਪੰਜਾਬੀ ਮਿਊਜ਼ਿਕ ਇੰਡਸਟਰੀ ਫਿਰ ਤੋਂ ਜੰਗ ਦਾ ਮੈਦਾਨ ਬਣ ਗਈ ਹੋਵੇ। ਕਲਾਕਾਰ ਫਿਰ ਤੋਂ ਇੱਕ ਦੂਜੇ ਨੂੰ ਟਾਰਗੇਟ ਕਰਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਦੇ ਵਿੱਚ ਅਸੀਂ ਪਿਛਲੇ ਦਿਨੀ ਹੋਈਆਂ ਕੰਟਰੋਵਰਸੀਜ਼ ਬਾਰੇ ਹੀ ਗੱਲਬਾਤ ਕਰਾਂਗੇ। ਕਰਨ ਔਜਲੇ ਨੇ ਆਪਣੇ ਗੀਤ ਗੋਇੰਗ ਆਫ ਦੇ ਵਿੱਚ ਕੁਝ ਰਿਪਲਾਈ ਕੀਤੇ ਸੀ। ਇੱਕ ਵੀਡੀਓ ਪਾਈ ਸੀ ਫਰਾਂਸ ਤੋਂ, ਤੁਹਾਡੇ ਯਾਦ ਹੋਵੇ, ਕਿਸੇ ਬੰਦੇ ਨੇ ਕਿ ਔਜਲਾ ਸ਼ੋਅ ਆਫ ਬਹੁਤ ਕਰਦਾ, ਉਸ ਨੂੰ ਇਸ ਗੀਤ ਦੇ ਵਿੱਚ ਰਿਪਲਾਈ ਕੀਤਾ ਔਜਲੇ ਨੇ।
ਕਹਿੰਦੇ ਮੈਂ ਦਿਖਾਉਣਾ ਰੈੱਡ ਬਾਟਮ ਕੁੜੇ ਨੀ, ਜਦੋਂ ਕੰਡਿਆਂ ਤੇ ਤੁਰੇ ਉਦੋਂ ਦਿਖੇ ਨੀ ਇਹ।
ਪਰ ਗੱਲ ਇੱਥੋਂ ਸ਼ੁਰੂ ਹੁੰਦੀ ਹੈ ਕਿ ਔਜਲੇ ਨੂੰ ਇਸ ਗੀਤ ਤੋਂ ਬਾਅਦ ਟਾਰਗੇਟ ਕੀਤਾ ਗਿਆ। ਸਨੀ ਮਾਲਟਨ ਨੇ ਫੋਟੋ ਪਾ ਕੇ ਬਾਗੀ ਦਾ ਉਹ ਗੀਤ ਚਲਾਇਆ ਜਿਸ ਦੇ ਵਿੱਚ ਕਰਨ ਔਜਲੇ ਨੂੰ ਟਾਰਗੇਟ ਕੀਤਾ ਗਿਆ।
ਓ ਪੈਰ ਬਰਾਬਰ ਸਮਝੇ ਲੌਂਡਾ ਅੱਤ ਫਿਰਦਾ ਆ ਚੱਕੀ।
ਤੇ ਨਾਲ ਹੀ ਇਹ ਲਿਖਿਆ ਕਿ ਮੈਂ ਮਿਊਜ਼ਿਕ ਲਈ ਬਣਾਉਣਾ ਤੇ ਤੁਸੀਂ ਰੀਲਾਂ ਦੇ ਲਈ ਬਣਾਉਣੇ ਹੋ। ਮੈਂ ਇਕੱਲਾ ਖੜਾ, ਪਹਿਲਾਂ ਮੈਂ ਤੁਹਾਡੇ ਨਾਲ ਖੜਾ ਸੀ, ਰੀਅਲ ਗੋਟ ਨੋ ਸ਼ੀਪ। ਗੱਲ ਮਾਲਟਨ ਦੀ ਹੀ ਨਹੀਂ, ਗੁਰ ਸਿੱਧੂ ਨੇ ਵੀ ਔਜਲੇ ਨੂੰ ਗੀਤ ਰਾਹੀਂ ਰਿਪਲਾਈ ਕੀਤਾ। ਔਜਲੇ ਦੇ ਗਾਣੇ ਦੀਆਂ ਲਾਈਨਾਂ ਦਾ ਰਿਪਲਾਈ ਗੁਰ ਸਿੱਧੂ ਨੇ ਆਪਣੇ ਨਵੇਂ ਗੀਤ ਦੇ ਵਿੱਚ ਕੀਤਾ।
ਐਲ ਵੀ ਆਵਾਂ ਕਰੋੜ ਤੇ ਜਾਵਾਂ ਕਰੋੜ ਤੇ, ਥੱਲੇ ਆ ਸ਼ੈਲ ਵੀ ਆਹੀ ਆ ਪੱਲੇ ਨਹੀਂ ਰੱਖੇ ਨੀ। ਯਾਰ ਨਹੀਂ ਬਿਠਾਉਣੇ ਥੱਲੇ ਸ਼ੈਲਬੀ ਕੀ ਕਰੂਗੀ, ਗਾਣੇ ਚ ਨਹੀਂ ਦਮ ਲੱਗੀ ਐਲ ਵੀ ਕੀ ਕਰੂ।
ਕੀ ਕਾਰਨ ਹੋ ਸਕਦਾ ਹੈ ਕਰਨ ਔਜਲੇ ਨੂੰ ਟਾਰਗੇਟ ਕਰਨ ਦਾ? ਇਸ ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ। ਹੁਣ ਥੋੜਾ ਅੱਗੇ ਚੱਲੀਏ ਤਾਂ ਤੁਹਾਨੂੰ ਦੱਸ ਦੇਵਾਂ ਕਿ ਇੱਕ ਕੰਟਰੋਵਰਸੀ ਦਿਲਜੀਤ ਤੇ ਨਸੀਬ ਦੀ ਵੀ ਚੱਲ ਰਹੀ ਹੈ। ਭਾਵੇਂ ਦਿਲਜੀਤ ਨੇ ਨਸੀਬ ਨੂੰ ਬੜੇ ਪਿਆਰ ਦੇ ਨਾਲ ਰਿਪਲਾਈ ਕੀਤਾ, ਪਰ ਨਸੀਬ ਆਪਣੀ ਗੱਲ ਤੋਂ ਪਿੱਛੇ ਹਟਦਾ ਦਿਖਾਈ ਨਹੀਂ ਦੇ ਰਿਹਾ। ਨਸੀਬ ਨੇ ਦਿਲਜੀਤ ਨੂੰ ਪੈਸਿਆਂ ਲਈ ਜ਼ਮੀਰ ਵੇਚਣ ਵਾਲੀ ਗੱਲ ਆਖੀ ਹੈ। ਹਾਲ ਹੀ ਦੇ ਵਿੱਚ ਸਿਮਰਨਜੋਤ ਸਿੰਘ ਮੱਕੜ ਦੇ ਨਾਲ ਨਸੀਬ ਨੇ ਇੰਟਰਵਿਊ ਕੀਤਾ, ਜਿਸ ਦੇ ਵਿੱਚ ਉਹ ਇਹ ਗੱਲ ਆਖ ਰਿਹਾ ਹੈ ਕਿ ਦਿਲਜੀਤ ਇਲੂਮੀਨਾਟੀ ਸੁਸਾਇਟੀ ਦਾ ਹਿੱਸਾ ਹੈ, ਵੱਧ ਪੈਸੇ ਮਿਲੇ ਆ ਤਾਂ ਦਿਲਜੀਤ ਦਾ ਮੂੰਹ ਬੰਦ ਹੋ ਗਿਆ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਕਹੀਆਂ ਨੇ ਨਸੀਬ ਨੇ ਦਿਲਜੀਤ ਦੇ ਬਾਰੇ, ਜੋ ਤੁਸੀਂ ਇੰਟਰਵਿਊ ਦੇ ਵਿੱਚ ਸੁਣ ਸਕਦੇ ਹੋ। ਬਾਕੀ ਹੁਣ ਇਸ ਕੰਟਰੋਵਰਸੀ ਦੇ ਬਾਰੇ ਤੁਹਾਡਾ ਕੀ ਕਹਿਣਾ, ਨਸੀਬ ਜਾਂ ਦਿਲਜੀਤ ਦੇ ਬਾਰੇ ਤੁਹਾਡਾ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।